ਅੱਜ ਜੋ ਸ਼੍ਰੀ ਖੁਰਾਲਗੜ੍ਹ ਸਾਹਿਬ ਚਰਨ ਛੋਹ ਗੰਗਾ ਵਿਖੇ ਜੋ ਲੰਗਰ ਦੀ ਸੇਵਾ ਦੇ ਬਾਹਰ ਸੇਵਾਦਾਰ ਲੱਗੇ ਹੋਏ ਹਨ, ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ?
ਭਾਜੀ, ਸਾਨੂੰ 10 ਸਾਲ ਹੋ ਗਏ।
10 ਸਾਲਾਂ ਤੋਂ। ਕਿਹੜੇ ਜ਼ਿਲ੍ਹੇ ਤੋਂ ਆ ਕੇ ਇੱਥੇ ਸੇਵਾ ਨਿਭਾਉਂਦੇ ਹੋ ਤੁਸੀਂ?
ਅਸੀਂ ਸੰਗਰੂਰ ਜ਼ਿਲ੍ਹਾ ਜੀ, ਸਾਡਾ ਜਮਾਰ ਵਾਲਾ ਪਿੰਡ ਹੈ ਜੀ, ਲਹਿਰੇ ਗਾਗੇ ਕੋਲ।
ਤੇ ਇੰਨੀ ਸੰਗਤ ਦੇਖ ਕੇ, ਨਵਾਂ ਸਾਲ ਅੱਜ ਸਮਝ ਲਓ ਕਿ 12 ਵਜੇ ਤੋਂ ਬਾਅਦ ਆਰੰਭ ਹੋ ਜਾਣਾ, ਕੀ ਪਿਛਲੇ 10 ਸਾਲਾਂ ਤੋਂ ਤੁਸੀਂ ਇੱਥੇ ਹੀ ਆ ਕੇ ਆਪਣਾ ਨਵਾਂ ਸਾਲ ਇਸੇ ਤਰ੍ਹਾਂ ਮਨਾਉਂਦੇ ਹੋ?
ਹਾਂਜੀ, ਇਸੇ ਤਰ੍ਹਾਂ ਮਨਾਉਂਦੇ ਹਾਂ।
ਤੇ ਹੋਰ ਕਿਹੜੇ ਕਿਹੜੇ, ਵੈਸੇ ਦੇਖਿਆ ਜਾਵੇ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ ਜਾਂ ਸਟੇਟ ਦੇ ਵਿੱਚੋਂ ਇਹ ਸੰਗਤਾਂ ਆਉਂਦੀਆਂ ਨੇ ਇੱਥੇ?
ਸਾਰੇ ਜ਼ਿਲ੍ਹਿਆਂ ਤੋਂ ਆਉਂਦੇ ਨੇ।
ਖਾਸ ਕਰ ਜੇਕਰ ਦੇਖਿਆ ਜਾਵੇ ਤੇ ਮਾਝਾ ਤੇ ਮਾਲਵੇ ਤੋਂ ਕਾਫੀ ਸੰਗਤਾਂ ਇੱਥੇ ਆ ਰਹੀਆਂ, ਹਰਿਆਣਾ ਸਟੇਟ ਦੀਆਂ ਵੀ ਆ ਰਹੀਆਂ। ਤੇ ਜੇਕਰ ਦੇਖਿਆ ਜਾਵੇ ਤੇ ਇੱਥੇ ਜੋ ਪ੍ਰਬੰਧ ਕੀਤੇ ਨੇ ਸੰਤਾਂ ਦੁਆਰਾ, ਸੰਤ ਸੁਰਿੰਦਰ ਦਾਸ ਜੀ, ਕੀ ਕਹਿਣਾ ਚਾਹੋਗੇ? ਸੰਤਾਂ ਦੀ ਸੇਵਾ ਭਾਵਨਾ, ਇੰਨੀ ਜਿਹੜੀ ਸੰਗਤ ਆ ਜਿਹੜੀ ਇੱਥੇ ਜੁੜੀ ਪਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਸੰਤਾਂ ਦੀ ਸੇਵਾ ਲਈ ਕੋਈ ਵੀ ਘਾਟ ਨਹੀਂ ਜੀ, ਸਭ ਕੁਝ ਵਧੀਆ ਹੈਗਾ, ਸਭ ਕੁਝ ਆਨੰਦ ਹੈ ਜੀ। ਬਾਬੇ ਦੀ ਕਿਰਪਾ ਨਾਲ ਕੋਈ ਚੀਜ਼ ਦੀ ਕਮੀ ਨਹੀਂ ਹੈਗੀ, ਸਾਰਾ ਕੁਝ ਵਧੀਆ ਜੀ।
ਸੋ ਸਾਥੀਓ, ਤੁਸੀਂ ਦੇਖ ਰਹੇ ਸੀ ਇਹ ਸੇਵਾਦਾਰ ਪਿਛਲੇ 10 ਸਾਲਾਂ ਤੋਂ ਇਸੇ ਤਰ੍ਹਾਂ ਲੰਗਰ ਦੀ ਸੇਵਾ ਤੇ ਬਾਹਰ ਸੇਵਾ ਨਿਭਾਉਂਦੇ ਨੇ।